ਆ ਜਿਹੜਾ ਕਦੇ ਕਦੇ ਨਾ ਜਮੀ ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਪਰ ਫੇਰ ਵੀ ਵੀਡੀਓ ਬਣਾਉਣੇ ਹੈਗੇ। ਉਹਦੇ ਪਿੱਛੇ ਕੀ ਕਾਰਨ ਨੇਗੇ? ਕਿਉਂਕਿ ਜਿਹੜਾ ਆਪਣਾ ਖੇਤੀ ਦਾ ਵਿਸ਼ਾ ਗਾ, ਇਹ ਇੱਦਾਂ ਦਾ ਗਾ ਵੀ ਲਗਾਤਾਰ ਤਾਂ ਭਾਲਦਾ ਹੈਗਾ, ਅਤੇ ਜਿਹੜਾ ਵੀਡੀਓ ਦਾ ਸਿਲਸਿਲਾ ਇਹ ਵੀ ਲਗਾਤਾਰ ਤਾਂ ਭਾਲਦਾ ਹੈਗਾ, ਕਿਉਂਕਿ ਕਾਫੀ ਵਾਰੀ ਇੱਦਾਂ ਦੇ ਕਮੈਂਟ ਕਮੁੰਟ ਆਉਂਦੇ ਆ ਵੀ ਜੀ ਜਾ ਕਰਨ ਨੂੰ ਹਟ ਜਾਂਦਾ ਵੀ ਨਾ ਬਣਾਈਏ ਵੀਡੀਓ, ਪਰ ਜਿਹੜੇ ਵੀਰ ਜੁੜੇ ਹੋਏ ਆ, ਜਿਹੜੇ ਅਸਲ ਦੇ ਵਿੱਚ ਸਾਨੂੰ ਹੱਲਾਸ਼ੇਰੀ ਦਿੰਦੇ ਆ, ਉਹਨਾਂ ਲਈ ਸਾਨੂੰ ਜਿਹੜੀ ਵੀਡੀਓ ਬਣਾਉਣੀ ਪੈਂਦੀ ਹੈਗੀ। ਅਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਚੀਕੂ ਬਾਰੇ ਲੈ ਕੇ ਆਏ ਆਂਗੇ। ਚੀਕੂ ਦੇ ਜਿਹੜੇ ਹੁਣ ਉੱਪਰਲੇ ਪੱਤੇ ਹੈਗੇ, ਇਹ ਲਾਲ ਹੋਣੇ ਸ਼ੁਰੂ ਹੋ ਜਾਣਗੇ ਠੰਡ ਦੇ ਨਾਲ। ਜ਼ਿਆਦਾ ਜਿਹੜੀ ਇਹਦੇ 'ਚ ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ ਕਿ ਇਹ ਤੋਂ ਪਹਿਲਾਂ ਜਿਹੜੀ ਗਰੋਥ ਚੀਕੂ ਨੇ ਲੈਣੀ ਸੀਗੀ, ਉਹ ਲੈ ਚੁੱਕਿਆ ਹੈਗਾ, ਅਤੇ ਹੁਣ ਜਿਹੜਾ ਇਹਦੀ ਇੱਕ ਵਾਰੀ ਗਰੋਥ ਜਿਹੜੀ ਥੋੜ੍ਹੀ ਜਿਹੀ ਰੁਕੂਗੀ ਅਤੇ ਜਿਹੜੇ ਫਲ ਦਾ ਸਾਈਜ਼ ਬਣਨਾ ਸ਼ੁਰੂ ਹੋਊਗਾ ਜੀ। ਇਸ ਸਮੇਂ ਤੁਸੀਂ ਇਹਨੂੰ ਖਾਦ ਦੇਣੀ ਹੈਗੀ, ਰੂੜੀ ਦੀ ਖਾਦ ਦਸ ਕਿੱਲੋ ਇੱਕ ਸਾਲ ਦੇ ਬੂਟੇ ਨੂੰ ਤੁਸੀਂ ਦੇਣੀ ਹੈਗੀ, ਜਦੋਂ ਦਸੰਬਰ ਦਾ ਅੱਧ ਟੱਪ ਗਿਆ, ਲਗਭਗ ਅੱਜ ਤੋਂ ਵੀਹ ਤੋਂ ਪੱਚੀ ਦਿਨਾਂ ਬਾਅਦ ਹੀ। ਅਤੇ ਉਹ ਖਾਦ ਤੁਸੀਂ ਹੁਣ ਤੋਂ ਜਿਹੜੀ ਤਿਆਰ ਕਰਨੀ ਸ਼ੁਰੂ ਕਰ ਲਓ। ਉਹਦੇ 'ਚ ਕਰਨਾ ਕੀ ਹੈਗਾ ਵੀ ਉਹ ਚੰਗੀ ਗਲੀ ਸੜੀ ਖਾਦ ਹੋਣੀ ਚਾਹੀਦੀ ਹੈਗੀ। ਜੇ ਕੱਚੀ ਖਾਦ ਪਾਉਂਗੇ ਤਾਂ ਜਿਹੜੀ ਉਹ ਫਾਇਦਾ ਕਰਨ ਦੀ ਬਜਾਏ ਜਿਹੜੀ ਨੁਕਸਾਨ ਕਰ ਜਾਂਦੀ ਹੈਗੀ। ਗਾਲਣੀ ਸਾੜਨੀ ਕਿਵੇਂ ਹੈਗੀ, ਗੋਹਾ ਠੰਡਾ ਕਿਵੇਂ ਕਰਨਾ ਗਾ, ਆਪਾਂ ਪਹਿਲਾਂ ਵੀ ਇੱਕ ਵੀਡੀਓ ਬਣਾ ਕੇ ਦੱਸਿਆ ਹੈਗਾ ਕਿ ਥੋੜ੍ਹੀ ਬਹੁਤੀ ਜਿਹੜੀ ਕ ਆਪਣਾ ਜਿਹੜਾ ਰਹਿੰਦ ਖੂੰਹਦ ਆ, ਉਹਦੀ ਤਹਿ ਲਾਓ, ਉੱਪਰ ਗੋਹਾ ਪਾਓ, ਫਿਰ ਉਹਦੀ ਆਪਣੀ ਥੋੜ੍ਹੀ ਮਿੱਟੀ ਦੀ ਤਹਿ ਲਾਓ, ਫਿਰ ਜਿਹੜਾ ਉੱਪਰ ਗੋਹਾ ਪਾਓ, ਥੋੜ੍ਹੀ ਜਿਹੀ ਤਹਿ, ਅਤੇ ਇਸ ਤਰ੍ਹਾਂ ਕਰਕੇ ਛੋਟੀ ਢੇਰੀ ਬਣਾ ਕੇ ਉਹਨੂੰ ਢੱਕ ਕੇ ਰੱਖ ਦਿਓ। ਉੱਪਰ ਗੁੜ ਦਾ ਪਾਣੀ ਛਿੜਕੋ, ਉਹਦੇ ਉੱਪਰ ਗੁੜ ਘੋਲ ਕੇ ਅਤੇ ਬੇਸਣ ਘੋਲ ਕੇ, ਉਹਦੇ ਨਾਲ ਜਿਹੜੇ ਜੀਵਾਣੂ ਪੈਦਾ ਹੋ ਜਾਂਦੇ ਆ ਅਤੇ ਜਿਹੜੇ ਚੰਗੀ ਤਰ੍ਹਾਂ ਖਾਦ ਗਲ ਸੜ ਜਾਂਦੀ ਹੈਗੀ। ਉਦੋਂ ਬਾਅਦ ਉਹਨੂੰ ਦੇਣਾ ਕਿਹੜੇ ਲੋਟ ਹੈਗਾ? ਬੂਟੇ ਦੀ ਛਾਤਰੀ ਦੇ ਬਾਹਰ ਤੁਸੀਂ ਖਾਈ ਕੱਢ ਲੈਣੀ ਹੈ, ਥੋੜ੍ਹੀ ਜਿਹੀ ਹਲਕੀ ਖਾਈ ਕੱਢਣੀ ਹੈਗੀ, ਬੂਟੇ ਦੀਆਂ ਜੜ੍ਹਾਂ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਗਾ। ਹੋ ਸਕੇ ਤਾਂ ਤੁਸੀਂ ਵੈਸੇ ਹੀ ਉੱਪਰ ਸਿੱਟ ਕੇ ਰੇਹ ਅਤੇ ਪਾਸੇ ਤੋਂ ਮਿੱਟੀ ਨਾਲ ਢੱਕ ਦਿਓ ਜੀ, ਉਹ ਵੀ ਜਿਹੜੀ ਉਨਾ ਹੀ ਕੰਮ ਕਰੂਗੀ। ਜਦੋਂ ਪਾਣੀ ਲੱਗੂਗਾ, ਹੌਲੀ ਹੌਲੀ ਉਹ ਜੜ੍ਹਾਂ ਤੱਕ ਜਾਊਗੀ। ਅਤੇ ਖਾਦ ਦੇਣੀ ਬਹੁਤ ਜ਼ਰੂਰੀ ਹੈਗੀ। ਕਾਫੀ ਵੀਰਾਂ ਦੇ ਜਿਹੜੇ ਸਵਾਲ ਆਉਂਦੇ ਰਹਿੰਦੇ ਹੈਗੇ, ਜਿਹੜਾ ਸਾਡੇ ਚੀਕੂ ਦੇ ਬੂਟੇ ਦੇ ਉੱਪਰ ਫਲ ਲੱਗਦਾ ਜਾਂਦਾ ਪਰ ਉਹ ਪੱਕਦਾ ਨਹੀਂ ਗਾ, ਉਹਦਾ ਮੁੱਖ ਕਾਰਨ ਇਹੀ ਹੁੰਦਾ ਕਿ ਜਿਹੜਾ ਬੂਟੇ ਨੂੰ ਆਪਾਂ ਪੂਰੀ ਤਾਕਤ ਨਹੀਂ ਦਿੰਦੇ ਗੇ। ਇੱਕ ਇਹਦੇ ਪਿੱਛੇ ਜਿਹੜਾ ਕਿਸਮ ਦਾ ਕਾਰਨ ਵੀ ਆ ਜਾਂਦਾ ਹੈਗਾ। ਕਿਸਮਾਂ ਕਿਹੜੀਆਂ ਵਧੀਆ ਫਲ ਦਿੰਦੀਆਂ ਨੇ, ਉਹਨਾਂ ਬਾਰੇ ਆਪਾਂ ਕਾਫੀ ਵੀਡੀਓ ਵੀ ਬਣਾ ਚੁੱਕੇ ਹੈਗੇ। ਜਿਵੇਂ ਕਾਲਾ ਪੱਤੀ ਵੈਰਾਈਟੀ ਹੈ, ਵਧੀਆ ਫਲ ਦਿੰਦੀ ਹੈਗੀ, ਇਹ 'ਤੇ ਝੜਦਾ ਘੱਟ ਆ ਫਲ। ਜੇ ਇਹਦੀ ਜਗ੍ਹਾ ਤੁਸੀਂ ਕ੍ਰਿਕਟ ਬਾਲ ਵੈਰਾਈਟੀ ਲਾਉਂਗੇ ਤਾਂ ਉਹ ਕਈ ਵਾਰ ਜਿਹੜੀ ਸ਼ਾਈ ਬੀਅਰਰ ਆ ਗਈ, ਯਾਨੀ ਕਿ ਵੀ ਉਹ ਪੋਲੀਨੇਸ਼ਨ ਦਾ ਉਹਦੇ ਚੱਕਰ ਆ ਜਾਂਦਾ ਅਤੇ ਉਹਦੇ ਫਲ ਝੜਦਾ ਜ਼ਿਆਦਾ ਹੈ, ਜਿਹੜਾ ਫਲ ਪੱਕਦਾ ਘੱਟ ਹੈਗਾ। ਇਸ ਕਰਕੇ ਜਿਹੜੀਆਂ ਕਿਸਮਾਂ ਦੀ ਚੋਣ ਵੀ ਆਪਾਂ ਨੂੰ ਸਹੀ ਕਰਨੀ ਚਾਹੀਦੀ ਹੈ ਚੰਗਾ ਫਲ ਲੈਣ ਦੇ ਲਈ। ਰੇਹ ਦੀ ਆਪਾਂ ਜਿਹੜੀ ਗੱਲ ਕਰ ਚੁੱਕੇ ਹਾਂ, ਉੱਪਰ ਛਿੜਕਾਅ ਦੀ ਗੱਲ ਕਰ ਲਈਏ। ਪਾਥੀਆਂ ਭਿਉਂ ਕੇ ਜਿਹੜੀ ਸਮੇਂ ਤੋਂ ਸਮੇਂ ਤੁਸੀਂ ਬੂਟਿਆਂ ਦੇ ਉੱਪਰ ਛਿੜਕਦੇ ਰਿਹਾ ਕਰੋ, ਉਹਦੇ ਨਾਲ ਜਿਬਰੈਲਿਕ ਐਸਿਡ ਮਿਲ ਜਾਂਦਾ ਗਾ ਅਤੇ ਜਿਹੜਾ ਫਲ ਛੋਟੇ ਸਾਈਜ਼ ਦੇ ਵਿੱਚ ਝੜਨਾ ਬੰਦ ਹੋ ਜਾਂਦਾ ਅਤੇ ਵਧੀਆ ਸਾਈਜ਼ ਜਿਹੜਾ ਫਲ ਲੈਣ ਲੱਗ ਜਾਂਦਾ ਗਾ। ਥੋੜ੍ਹੀ ਬਹੁਤੀ ਸਰ੍ਹੋਂ ਦੀ ਖਲ ਜਿਹੜੀ ਜ਼ਰੂਰ ਦਿਆ ਕਰੋ, ਉਹਦੇ ਨਾਲ ਜਿਹੜੀ ਨਾਈਟ੍ਰੋਜਨ ਦੀ ਕਮੀ ਪੂਰੀ ਹੁੰਦੀ ਹੈ। ਕਾਫੀ ਸਾਰੇ ਹੋਰ ਤੱਤ ਵੀ ਉਹਦੇ ਵਿੱਚ ਹੁੰਦੇ ਹੈਗੇ ਜਿਹੜੇ ਕਿ ਬੂਟੇ ਦੀ ਸਿਹਤ ਲਈ ਜ਼ਰੂਰੀ ਹੁੰਦੇ ਹੈਗੇ। ਛੋਟੇ ਤੱਤਾਂ ਲਈ ਇੱਕ ਘੋਲ ਬਾਰੇ ਆਪਾਂ ਕਾਫੀ ਸਾਰੀ ਜਿਹੜੀ ਚਰਚਾ ਇਸ ਤੋਂ ਪਹਿਲਾਂ ਵੀ ਕਰ ਚੁੱਕੇ ਹੈਗੇ, ਉਹ ਘੋਲ ਵੀ ਆਪਾਂ ਨੂੰ ਬਣਾ ਕੇ ਰੱਖ ਲੈਣਾ ਚਾਹੀਦਾ ਗਾ, ਕਿਉਂਕਿ ਜਿਸ ਤਰ੍ਹਾਂ ਜੇ ਆਪਾਂ ਲਾ ਲਈਏ ਫਲ ਦੇ ਵਿੱਚੋਂ ਆਪਾਂ ਨੂੰ ਜੇ ਕਾਫੀ ਸਾਰੇ ਤੱਤ ਮਿਲਦੇ ਨੇ, ਉਹ ਤਾਂਹੀਓ ਮਿਲਣਗੇ ਜੇ ਮਿੱਟੀ ਦੇ ਵਿੱਚੋਂ ਬੂਟੇ ਨੂੰ ਮਿਲਣਗੇ ਉਹ ਤੱਤ। ਮੰਨ ਲਓ ਉਹਦੇ 'ਚ ਮੈਗਨੀਸ਼ੀਅਮ ਹੋ ਗਿਆ, ਪੋਟਾਸ਼ੀਅਮ ਹੋ ਗਿਆ, ਕੈਲਸ਼ੀਅਮ ਹੋ ਗਿਆ, ਪ੍ਰੋਟੀਨ ਹੋ ਗਏ, ਲਿਪਿਡਸ ਹੋ ਗਏ, ਇਹ ਸਾਰੀਆਂ ਚੀਜ਼ਾਂ ਫੇਰ ਹੀ ਜਿਹੜਾ ਆਪਾਂ ਨੂੰ ਫਲ ਦੇ ਵਿੱਚੋਂ ਮਿਲਣਗੀਆਂ ਜੇਕਰ ਆਪਾਂ ਮਿੱਟੀ ਦੇ ਵਿੱਚ ਬੂਟੇ ਨੂੰ ਉਪਲਬਧ ਕਰਾਵਾਂਗੇ। ਅਤੇ ਉਹ ਉਪਲਬਧ ਕਰਾਉਣ ਦਾ ਇਹੀ ਤਰੀਕਾ ਕਿ ਇੱਕ ਤਾਂ ਸਮੇਂ ਤੋਂ ਸਮੇਂ ਜਿਹੜਾ ਆਪਾਂ ਨੂੰ ਔਰਗੈਨਿਕ ਮੈਟਰ ਜਾਣੀ ਕਿ ਰਹਿੰਦ ਖੂੰਹਦ ਬੂਟੇ ਦੀ ਜੜ੍ਹ ਦੇ ਕੋਲੇ ਜਿਹੜੀ ਸਿੱਟ ਕੇ ਉਹਨੂੰ ਗਾਲਦੇ ਰਹਿਣਾ ਚਾਹੀਦਾ। ਦੂਸਰਾ ਜਿਹੜੀਆਂ ਦੇਸੀ ਖਾਦਾਂ, ਰੂੜੀ ਦੀ ਖਾਦ ਹੋ ਗਈ, ਉਹ ਪਾਉਣੀਆਂ ਚਾਹੀਦੀਆਂ। ਅਤੇ ਜਿਹੜਾ ਕੈਮੀਕਲਸ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ ਹੈਗਾ। ਕੈਮੀਕਲਸ ਕਿਉਂਕਿ ਇੱਕ ਜ਼ਹਿਰ ਦੇ ਹੀ ਰੂਪ ਹੁੰਦੇ ਨੇ ਅਤੇ ਜ਼ਹਿਰਾਂ ਦੇ ਕੇ ਤਾਂ ਫਿਰ ਆਪਾਂ ਬੂਟੇ ਨੂੰ ਜ਼ਹਿਰ ਹੀ ਖਾਵਾਂਗੇ। ਇਸ ਕਰਕੇ ਉਹ ਚੀਜ਼ਾਂ ਤੋਂ ਗੁਰੇਜ਼ ਕਰਕੇ ਜਿਹੜਾ ਦੇਸੀ ਤਰੀਕੇ ਦੇ ਨਾਲ ਆਪਾਂ ਨੂੰ ਚੀਜ਼ਾਂ ਉਗਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈਗੀ। ਉਮੀਦ ਕਰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਜਿਹੜੀ ਤੁਹਾਡੇ ਲਈ ਲਾਹੇਵੰਦ ਸਾਬਤ ਹੋਊਗੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਅਤੇ ਜੇ ਕੋਈ ਹੋਰ ਤੁਹਾਡਾ ਸਵਾਲ ਆ ਤਾਂ ਤੁਸੀਂ ਸਾਨੂੰ ਜਿਹੜਾ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਜਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ।